ਅੱਜ ਮੇਰੇ ਵਾਸਤੇ ਬੜੇ ਸਾਲਾਂ ਬਾਅਦ ਇਹ ਇੱਦਾਂ ਦੀ ਰਾਤ ਆਈ ਹੈ, ਜਦੋਂ ਏਡੀ ਵੱਡੀ ਗਿਣਤੀ 'ਚ ਇਸ ਨਗਰ ਦੇ ਨੌਜਵਾਨ, ਇਸ ਨਗਰ ਦੀਆਂ ਬੇਟੀਆਂ ਇੱਕ ਚੰਗਾ ਪ੍ਰੋਗਰਾਮ ਸੁਣਨ ਵਾਸਤੇ ਇਕੱਠੀਆਂ ਹੋਈਆਂ। ਇਹਦੇ ਵਾਸਤੇ ਮੈਂ ਤੁਹਾਨੂੰ ਤੇ ਨਗਰ ਨਿਵਾਸੀਆਂ ਨੂੰ, ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ। ਇਹ ਜਿਹੜਾ ਨਾਟਕ ਮੇਲਾ ਤੁਸੀਂ ਕਰਾ ਰਹੇ ਹੋ, ਇਹ ਉੱਦਾਂ ਦਾ ਮਨੋਰੰਜਨ ਨਹੀਂ ਹੈ ਜਿੱਦਾਂ ਦਾ ਕਈ ਗਾਇਕ ਕਰਦੇ ਆ ਲੋਕ। ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਆ। ਦੱਸਦੀ ਇਹ ਆ ਵੀ ਇਸ ਮੇਲੇ ਦਾ ਮੰਤਵ ਹੋਰ ਆ, ਜਿਹੜਾ ਮੰਤਵ ਸਾਰੇ ਲੋਕਾਂ ਦੇ ਨਾਲ ਬੱਝਾ ਹੋਇਆ। ਇਸ ਵੇਲੇ ਸਾਡਾ ਦੇਸ਼, ਚੋਣਾਂ ਆ ਰਹੀਆਂ ਮੂਹਰੇ, ਲੇਕਿਨ ਜਿੱਦਾਂ ਦੇ ਗੰਭੀਰ ਹਾਲਤਾਂ ਚੋਂ ਲੰਘ ਰਿਹਾ, ਉਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਆ। ਤੁਸੀਂ ਕਹਿ ਸਕੋਗੇ, ਸਾਨੂੰ ਲੱਗਦਾ ਨਹੀਂ, ਗੰਭੀਰਤਾ ਕਿਸ ਗੱਲ ਤੇ ਆ? ਕੋਈ ਸੋਚ ਸਕਦਾ ਇਸ ਗੱਲ ਲਈ? ਵੋਟਾਂ ਦੇ ਤਿੰਨ ਦੌਰ ਲੰਘ ਗਏ ਆ, ਤਿੰਨ ਦੌਰ ਆਉਣ ਵਾਲੇ ਆ, ਲੇਕਿਨ ਦੇਸ਼ ਦਾ ਪ੍ਰਧਾਨ ਮੰਤਰੀ, ਜਿਹੜਾ ਸਾਰਿਆਂ ਦੇ ਪ੍ਰਧਾਨ ਮੰਤਰੀ ਹੁੰਦਾ, ਉਹ ਇੰਨੇ ਵੱਡੇ ਝੂਠ ਤੇ ਕੁਸੱਤ ਬੋਲ ਰਿਹਾ, ਜਿਹਦੇ ਬਾਰੇ ਮੇਰੇ ਵਰਗਾ ਇਨਸਾਨ ਸ਼ਾਇਦ ਬਿਆਨ ਵੀ ਨਾ ਕਰ ਸਕੇ। ਬੜੇ ਪ੍ਰਧਾਨ ਮੰਤਰੀ ਦੇਖੇ ਆ, 50-60 ਸਾਲ ਦੀ ਜ਼ਿੰਦਗੀ 'ਚ ਬੜਾ ਕੁਝ ਹੋਰ ਵੀ ਦੇਖਿਆ, ਰਾਜਨੀਤਿਕ ਲੋਕਾਂ ਦੀਆਂ ਕਦਰਾਂ ਕੀਮਤਾਂ ਦੇਖੀਆਂ, ਪਰ ਜੋ ਮੌਜੂਦਾ ਦੇਸ਼ ਦਾ ਪ੍ਰਧਾਨ ਮੰਤਰੀ ਕਰਨਾ ਚਾਹੁੰਦਾ, ਜੇ ਕਦੀ ਇਸ ਗੱਲ 'ਚੋਂ ਕਾਮਯਾਬ ਹੋ ਗਿਆ, ਮੈਂ ਨਗਰ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ, ਸਾਰੀਆਂ ਧੀਆਂ ਨੂੰ, ਕਿ ਜਿਹੜੇ ਸਾਡੇ ਬਾਬੇ ਨਾਨਕ ਦੇ ਸੁਪਨੇ ਸਨ, ਜਿਹੜੇ ਗੁਰੂ ਰਵਿਦਾਸ ਜੀ ਦੇ ਸੁਪਨੇ ਸਨ, ਜਿਹੜੇ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਲਿਖ ਕੇ ਸੁਪਨੇ ਘੜੇ ਸਨ, ਉਹ ਸਾਰੇ ਸੁਪਨਿਆਂ ਤੇ ਕਾਟਾ ਫਿਰ ਜਾਏਗਾ ਜੇ ਤੀਜੀ ਵਾਰ ਮੋਦੀ ਸੱਤਾ ਤੇ ਆ ਗਿਆ। ਉਹ ਸਧਾਰਨ ਬੰਦਾ ਨਹੀਂ ਹੈ, ਉਹ ਆਪਣੀ ਰਾਜ ਭਾਗ ਲਈ ਕਿਸੇ ਗਿਰਾਵਟ ਤੱਕ ਜਾ ਸਕਦਾ। ਪਰਸੋਂ ਉਹ ਬੋਲਿਆ, ਮੱਧ ਪ੍ਰਦੇਸ਼ ਬੋਲ ਰਿਹਾ ਸੀ, ਕਹਿਣ ਲੱਗਾ, ਮੈਨੂੰ ਦੁਬਾਰਾ ਸੱਤਾ ਦਿਓ, ਮੈਂ ਇੱਕ ਆਪਣੇ ਧਰਮ ਦੇ ਨਾਂ ਤੇ ਰਾਜ ਕਰਨਾ ਚਾਹੁੰਦਾ, ਜਿਹੜਾ ਧਰਮ ਉਹ ਮੰਨਦਾ ਆ, ਜਿਹੜਾ ਧਰਮ ਬਾਬੇ ਨਾਨਕ ਦਾ, ਜਿਹੜਾ ਧਰਮ ਰਵਿਦਾਸ ਜੀ ਦਾ, ਜਿਹੜਾ ਧਰਮ ਕਬੀਰ ਦਾ, ਜਿਹੜਾ ਧਰਮ ਦਾ ਅਨੁਯਾਈ ਗਦਰੀ ਬਾਬੇ ਰਹੇ ਆ, ਉਹ ਧਰਮ ਨਹੀਂ ਉਹਦਾ। ਉਹਦਾ ਧਰਮ ਆ ਜਿਹੜਾ ਬੰਦੇ ਨੂੰ ਮਾਰ ਕੇ ਹਾਸਾ ਕਰੇ ਵੀ ਮੈਂ ਬੰਦਾ ਮਾਰ ਦਿੱਤਾ ਤੇ ਬਹੁਤ ਚੰਗਾ ਕਰਮ ਕੀਤਾ।
ਦਿੱਲੀ ਦੇ ਕਿਸਾਨਾਂ ਨੇ ਮੋਰਚਾ ਲਾਇਆ, 700 ਕਿਸਾਨ ਮਰ ਗਏ, ਉਹਦੀਆਂ ਅੱਖਾਂ 'ਚ ਹੰਝੂ ਨਹੀਂ ਆਇਆ। ਉਹ ਬੜਾ ਧਾਰਮਿਕ ਨੇਤਾ ਕਹਿੰਦਾ, ਉਹਨੂੰ ਨਹੀਂ ਤਰਸ ਆਇਆ ਵੀ ਮੈਂ ਕਿਸਾਨਾਂ ਦੀ ਗੱਲ ਸੁਣਾਂ। ਕਿਸਾਨਾਂ ਦੀ ਇਕੱਲੀ ਗੱਲ ਨਹੀਂ, ਭਾਰਤ ਦੀਆਂ ਭਲਵਾਨ ਧੀਆਂ, ਪਹਿਲਵਾਨੀ ਕਰਦੀਆਂ ਧੀਆਂ ਸਾਡੀਆਂ। ਵੈਸੇ ਤਾਂ ਅਸੀਂ ਬੱਚੀਆਂ ਨੂੰ ਪੜ੍ਹਨੇ ਨਹੀਂ ਪੜ੍ਹਾਉਂਦੇ, ਬੱਚੀਆਂ ਤੇ ਪਾਬੰਦੀਆਂ ਲਾਉਂਦੇ ਆ, ਕੋਈ ਘਰ ਦੇ ਖਰਚੇ ਇੰਨੇ ਹੁੰਦੇ, ਬੱਚਿਆਂ ਨੂੰ ਪੜ੍ਹਾਉਣ ਜੋਗੇ ਨਹੀਂ। ਜੇ ਤਾਂ ਪਿੰਡਾਂ ਦਾ ਸਰਵੇ ਕਰਾਂਗੇ ਵੀ ਇਸ ਪਿੰਡ ਦੀਆਂ ਕਿੰਨੀਆਂ ਧੀਆਂ ਯੂਨੀਵਰਸਿਟੀ ਪੜ੍ਹਨ ਗਈਆਂ, ਕਿੰਨੇ ਪਿੰਡਾਂ ਦੇ ਮੁੰਡੇ ਯੂਨੀਵਰਸਿਟੀ ਤੋਂ ਅਗਲੀ ਵਿੱਦਿਆ ਹਾਸਲ ਕਰ ਰਹੇ ਆ, ਤਾਂ ਫਿਰ ਤੁਹਾਨੂੰ ਨਿਰਾਸ਼ਤਾ ਪੱਲੇ ਪਏਗੀ। ਬਹੁਤ ਸਾਰੀਆਂ ਧੀਆਂ, ਨੌਜਵਾਨ ਉੱਥੇ ਪਹੁੰਚ ਸਕਦੇ ਆ, ਪਰ ਜੇਬ ਇਜਾਜ਼ਤ ਨਹੀਂ ਦਿੰਦੀ ਮਾਂ-ਬਾਪ ਦੀ, ਉੱਥੇ ਤੱਕ ਜਾਂਦੀਆਂ ਨਹੀਂ। ਪਰ ਸਾਡੇ ਨੇੜੇ ਹਰਿਆਣਾ, ਹਰਿਆਣੇ ਦੀਆਂ ਪਹਿਲਵਾਨ ਕੁੜੀਆਂ, ਬੱਚੀਆਂ ਫੁੱਲਾਂ ਵਰਗੀਆਂ, ਉਹਨਾਂ ਨੇ ਤਗਮੇ ਸੋਨੇ ਦੇ ਜਿੱਤੇ, ਓਲੰਪਿਕ ਵਿੱਚ ਜਿੱਤੇ, ਏਸ਼ੀਆ ਵਿੱਚ ਜਿੱਤੇ, ਪਹਿਲਵਾਨੀ ਕਰਦੀਆਂ। ਉਹ ਇਨਾਮ ਜਿੱਤ ਕੇ ਆਈਆਂ ਤੇ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਨੂੰ ਖਾਣਾ ਦਿੱਤਾ ਉਹਨਾਂ ਨੇ, ਮੈਂ ਬਹੁਤ ਚੰਗਾ ਕੰਮ ਕਰ ਰਿਹਾ, ਮੇਰੀਆਂ ਕੁੜੀਆਂ ਇਨਾਮ ਜਿੱਤ ਕੇ ਆਈਆਂ। ਉਹਨਾਂ ਬੱਚੀਆਂ ਨੇ ਕਿਹਾ, ਪ੍ਰਧਾਨ ਮੰਤਰੀ ਜੀ, ਸਾਡੀ ਬੇਨਤੀ ਸੁਣਿਓ, ਜਿਹੜਾ ਤੁਹਾਡੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਆ ਬ੍ਰਿਜ ਭੂਸ਼ਣ ਸ਼ਰਨ ਸਿੰਘ, ਉਹ ਸਾਡਾ ਕੋਚ ਆ, ਸਾਨੂੰ ਭਲਵਾਨੀ ਦੇ ਨੁਕਤੇ ਦੱਸਦਾ, ਪਰ ਪਿਛਲੇ 10 ਸਾਲਾਂ 'ਚ ਉਹਨੇ ਨੁਕਤੇ ਉਹ ਨਹੀਂ ਦੱਸੇ, ਸਾਡੇ ਸਰੀਰ ਨੂੰ ਕੋਹ ਕੋਹ ਕੇ ਮਾਰਿਆ ਉਸ ਬੇਈਮਾਨ ਨੇ। ਸਾਡੇ ਨਾਲ ਸ਼ਰਾਰਤਾਂ ਕੀਤੀਆਂ, ਸਾਡੇ ਬਦਅਖਲਾਕੀਆਂ ਕੀਤੀਆਂ। ਤੇਰੀ ਪਾਰਟੀ ਦਾ ਉਹ ਮੈਂਬਰ ਪਾਰਲੀਮੈਂਟ ਆ, ਯੂਪੀ ਤੋਂ ਜਿੱਤਿਆ ਹੋਇਆ, ਉਹਦੇ ਖਿਲਾਫ ਕਾਰਵਾਈ ਕਰ ਤਾਂ ਕਿ ਸਾਡਾ ਮਨ ਠੰਡਾ ਹੋਵੇ। 10 ਸਾਲ ਅਸੀਂ ਜ਼ਿਆਦਤੀਆਂ ਸਹਿੰਦੀਆਂ ਰਹੀਆਂ। ਪ੍ਰਧਾਨ ਮੰਤਰੀ ਦੀ ਅੱਖਾਂ 'ਚ ਪਾਣੀ ਨਹੀਂ ਆਇਆ, ਜਿਹੜਾ ਕਹਿੰਦਾ ਮੈਂ ਕੰਨਿਆਂ ਨੂੰ ਬੜਾ ਪਿਆਰ ਕਰਦਾ, ਮੈਂ ਤਾਂ ਧਰਮਾਤਮਾ ਬੰਦਾ ਆ, ਮੈਂ ਮੰਦਰ ਦਾ ਪੁਜਾਰੀ ਵਰਗਾ, ਮੈਂ ਜਜਮਾਨ ਬਣ ਕੇ ਰਾਮ ਮੰਦਰ ਦਾ ਉਦਘਾਟਨ ਕਰਨਾ ਆ, ਜਿਹੜਾ ਇਹ ਕਹਿੰਦਾ। ਉਹਨਾਂ ਕੁੜੀਆਂ ਦੇ ਹੰਝੂ ਉਹਨੂੰ ਪਿਘਲਾ ਨਹੀਂ ਸਕੇ। ਉਹਨੇ ਕਿਹਾ, ਨਹੀਂ, ਮੈਂ ਕਰਾਂਗਾ। ਕੁੜੀਆਂ ਉਹਦੇ ਗ੍ਰਹਿ ਮੰਤਰੀ ਕੋਲ ਗਈਆਂ, ਅਮਿਤ ਸ਼ਾਹ ਕੋਲ। ਅਮਿਤ ਸ਼ਾਹ, ਸਾਡੇ ਨਾਲ ਆਹ ਵਾਪਰਦਾ ਰਿਹਾ, ਅਸੀਂ ਕੁੜੀਆਂ ਆ ਪਰਿਵਾਰਾਂ ਦੀਆਂ, ਹਿੰਦੂ ਪਰਿਵਾਰਾਂ ਦੀਆਂ ਕੁੜੀਆਂ ਆ, ਤੂੰ ਹਿੰਦੂ ਧਰਮ ਦੇ ਬੜੇ ਨਾਅਰੇ ਲਾਉਣਾ। ਉਹਨਾਂ ਦੀ ਕੁੜੀਆਂ ਦੀ ਗੱਲ ਨਹੀਂ ਸੁਣੀ, ਉਹ ਦਿੱਲੀ ਧਰਨੇ ਤੇ ਬਹਿ ਗਈਆਂ। ਰਾਤ ਦਿਨੇ ਧਰਨਾ ਚੱਲਿਆ, ਹਜ਼ਾਰਾਂ ਲੋਕ ਗਏ ਤੇ ਮੈਂ ਵੀ ਪੰਜਾਬ ਚੋਂ ਗਿਆ ਆਪਣੀਆਂ ਧੀਆਂ ਨੂੰ ਮਿਲਣ ਵਾਸਤੇ। ਉਹ ਕੁੜੀਆਂ ਦੀ ਹਾਲਤ ਦੇਖੀ ਨਹੀਂ ਸੀ ਜਾਂਦੀ। ਮੈਂ ਉਹਨਾਂ ਦੇ ਕੈਂਪ ਦੇ ਨੇੜੇ ਗਿਆ, ਇੱਕ ਲੜਕੀ ਪਹਿਲਵਾਨ ਜਿਹੜੀ ਸੋਨੇ ਦਾ ਤਗਮਾ ਜਿੱਤੀ ਆ, ਮੈਂ ਕਿਹਾ, ਪੁੱਤਰਾ, ਤੇਰੀ ਬੇਟੀਏ, ਤੇਰੀਆਂ ਅੱਖਾਂ ਸੁੱਜੀਆਂ ਕਿਉਂ ਆ?
ਉਹ ਕਹਿੰਦੀ, "ਅੰਕਲ, ਰਾਤ ਨੂੰ ਮੱਛਰ ਨਹੀਂ ਸੌਣ ਦਿੰਦਾ ਤੇ ਦਿਨੇ ਅਖਬਾਰਾਂ ਵਾਲੇ ਨਹੀਂ ਸੌਣ ਦਿੰਦੇ। ਮੈਂ ਕਿਹਨੂੰ ਦਰਦ ਦੱਸਾਂ ਜਾ ਕੇ? ਉਹਦੀ ਧੀ ਮੇਰੀ ਦੀਆਂ ਅੱਖਾਂ ਸੁੱਜੀਆਂ ਹੋਈਆਂ।" ਪਰ ਦੇਸ਼ ਦਾ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਉਹਨਾਂ ਕੁੜੀਆਂ ਤੇ ਮੁਕੱਦਮੇ ਬਣ ਗਏ ਆ। ਜਿਸ ਬੇਈਮਾਨ ਨੇ ਜ਼ਿਆਦਤੀ ਕੀਤੀ ਆ, ਉਹਦੇ ਮੁੰਡੇ ਨੂੰ ਮੈਂਬਰ ਪਾਰਲੀਮੈਂਟ ਦਾ ਟਿਕਟ ਦੇ ਦਿੱਤਾ ਆ। ਉਹਨੂੰ ਨਹੀਂ ਦਿੱਤਾ ਵੀ ਐਤਕੀਂ ਬਚ ਲਓ, ਉਹਦੇ ਮੁੰਡੇ ਨੂੰ ਦੇ ਦਿੱਤਾ। ਮੁੰਡੇ ਦਾ ਅਰਥ ਆ ਉਹਨੂੰ ਟਿਕਟ ਦੇ ਦਿੱਤਾ ਗਿਆ। ਇਹ ਦੇਸ਼ ਦੀ ਹਾਲਤ ਬਿਆਨ ਕਰਨ ਵਾਲੀ ਆ ਕਿਤੇ। ਪਰਸੋਂ ਦੀ ਘਟਨਾ ਆ, ਮੱਧ ਪ੍ਰਦੇਸ਼ ਦੇ ਵਿੱਚ ਗਰੀਬਾਂ ਦਾ ਮੁੰਡਾ ਭੰਗੜਾ ਪਾ ਰਿਹਾ। ਸਾਡੇ ਬੱਚੇ ਵੀ ਪਾਉਂਦੇ ਆ, ਵਿਆਹਾਂ 'ਚ ਪਾਉਂਦੇ ਆ, ਡੀਜੇ ਵੱਜਦਾ ਆ, ਖੁਸ਼ੀ ਦਾ ਮੌਕਾ ਆ, ਕੋਈ ਛੋਟੀ ਜਾਤ ਦਾ, ਕੋਈ ਵੱਡੀ ਜਾਤ ਦਾ, ਕੀ ਫਰਕ ਪੈਂਦਾ? ਡਾਕਟਰ ਭੀਮ ਰਾਓ ਅੰਬੇਦਕਰ ਦੀ ਜਾਤ ਦਾ ਬੰਦਾ, ਉਹ ਬੱਚਾ ਭੰਗੜਾ ਪਾ ਰਿਹਾ, ਚਾਰ ਬਜਰੰਗ ਦਲ ਦੇ ਬੰਦੇ ਗਏ, ਉਸ ਬੱਚੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ, ਕਿਉਂਕਿ ਗਰੀਬਾਂ ਦਾ ਬੱਚਾ ਨਾ ਤੂੰ। ਮੇਰਾ ਭਾਵ, ਇਸ ਦੇਸ਼ 'ਚ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਇਦਾਂ ਦੇ ਜ਼ੁਲਮ ਹੋ ਰਹੇ ਆ, ਜਿਹਦਾ ਜ਼ੁਲਮਾਂ ਦਾ ਬਿਆਨ ਕਰਨਾ ਮੇਰੇ ਵਾਸਤੇ ਬੜਾ ਮੁਸ਼ਕਲ ਆ। ਉਹ ਬੱਚੇ ਦੀ ਮਾਂ ਕੀ ਕਹਿੰਦੀ ਹੋਏਗੀ? ਉਹ ਬੱਚੇ ਨੇ ਜਨਮ ਧਾਰ ਲਿਆ ਗਰੀਬਾਂ ਵਿੱਚ। ਕੁੜੀਆਂ ਨਾਲ ਜੋ ਵਾਪਰਦਾ ਆ, ਉਹ ਵੀ ਮੈਂ ਤੁਹਾਨੂੰ ਦੱਸਿਆ ਤੇ ਰੋਜ਼ ਵਾਪਰਦਾ ਆ। ਇੱਕ ਬਹੁਤ ਵੱਡਾ ਕਵੀ ਹੋਇਆ ਸਾਡਾ ਜਲੰਧਰ ਜ਼ਿਲ੍ਹੇ ਦਾ, ਦੁਨੀਆ ਭਰ ਦਾ ਪ੍ਰਸਿੱਧ ਕਵੀ ਆ ਪਾਸ਼। ਅਸੀਂ ਕੁੜੀਆਂ ਦੇ ਗੀਤ ਗਾਉਂਦੇ ਨਾ, ਸਾਰੇ ਧੀਆਂ ਵਾਲੇ ਆ, ਮੇਰੇ ਤੋਂ ਪਹਿਲਾਂ ਨਾਟਕ ਵੀ ਕਰ ਰਹੇ ਸਨ ਬੱਚੀਆਂ ਬਾਰੇ। ਅਸੀਂ ਕੁੜੀਆਂ ਦੇ ਗੀਤ ਗਾਉਂਦੇ ਆ ਵੀ ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਮੀ ਉਡਾਰੀ ਵੇ ਬਾਬਲ ਕਿਹੜੇ ਸ਼ਹਿਰ ਜਾਣਾ। ਬੱਚੀਆਂ ਗਾਉਂਦੀਆਂ ਨਾ, ਲੇਕਿਨ ਪਾਸ਼ ਨੇ ਸਾਡੀਆਂ ਬੱਚੀਆਂ ਬਾਰੇ ਇਹ ਲਿਖਿਆ ਵੀ ਇਹ ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਏਗਾ, ਬਸ ਇੱਥੇ ਉੱਤੇ ਕਿਤੇ ਬੰਨਿਆ ਤੇ ਘਾਹ ਖੋਤੇਗਾ। ਇਸ ਦੇਸ਼ ਦੀਆਂ ਧੀਆਂ ਪੜ੍ਹਾਈ ਕਰਨ ਦੀ ਉਮਰੇ ਪਸ਼ੂ ਪਾਲਣ, ਇਸ ਦੇਸ਼ ਦੀਆਂ ਧੀਆਂ ਪੜ੍ਹਾਈ ਕਰਨ ਦੀ ਉਮਰੇ ਬਾਲਣ ਇਕੱਠਾ ਕਰਨ, ਇਸ ਦੇਸ਼ ਦੀਆਂ ਧੀਆਂ ਆਪਣੇ ਬਾਪ ਨਾਲ ਖੇਤੀ ਕਰਾਉਣ, ਲੇਕਿਨ ਇਹਦੇ ਬਾਵਜੂਦ ਵੀ ਉਹਨਾਂ ਧੀਆਂ ਨੂੰ ਉੱਦਾਂ ਦਾ ਸਨਮਾਨ ਨਹੀਂ ਮਿਲਦਾ, ਉੱਦਾਂ ਦੀ ਖੁਰਾਕ ਨਹੀਂ ਮਿਲਦੀ ਜਿੱਦਾਂ ਦੀ ਮਿਲਣੀ ਚਾਹੀਦੀ ਆ। ਇਹ ਦੇਸ਼ ਦੀ ਅਵਸਥਾ ਇਸ ਤਰ੍ਹਾਂ ਦੀ ਆ। ਔਰ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਵੀ ਮੈਂ 15-15 ਲੱਖ ਰੁਪਈਆ ਤੁਹਾਡੀਆਂ ਜੇਬਾਂ 'ਚ ਪਾ ਦੇਵਾਂਗਾ। ਇਸ ਇਲਾਕੇ ਦੇ ਨੌਜਵਾਨੋ, ਦੱਸਿਓ ਬਹਿ ਕੇ ਕਿੰਨਾ ਕੁ ਜੇਬਾਂ 'ਚ ਪੈਸਾ ਆ ਗਿਆ? ਸਾਡੀਆਂ ਜੇਬਾਂ ਕੱਟੀਆਂ ਗਈਆਂ, ਗੈਸ ਦਾ ਭਾਅ ਮਹਿੰਗਾ ਹੋ ਗਿਆ, ਦਵਾਈਆਂ ਇੰਨੀਆਂ ਮਹਿੰਗੀਆਂ ਬਈ ਡਾਕਟਰ ਦੇ ਕੋਲ ਜਾਣ ਤੋਂ ਡਰ ਲੱਗਦਾ ਬੰਦੇ ਨੂੰ। ਮੇਰੇ ਪਿੰਡ ਦਾ ਪਾਸਲੇ ਦਾ ਇੱਕ ਮੁੰਡਾ ਮਰ ਗਿਆ, ਮੇਰੇ ਦੋਸਤ ਦਾ। ਮੈਂ ਉਹਦੇ ਪਰਿਵਾਰ ਨੂੰ ਮਿਲਣ ਗਿਆ ਅਫਸੋਸ ਕਰਨ ਲਈ। ਮੈਂ ਕਿਹਾ, ਕਿਵੇਂ ਇਲਾਜ ਕਰਾਇਆ ਸੀ? ਉਹ ਕਹਿੰਦਾ, 20 ਦਿਨ ਹਸਪਤਾਲ ਰਿਹਾ ਕਾਮਰੇਡ ਜੀ, 20 ਲੱਖ ਰੁਪਈਆ ਲੱਗ ਗਿਆ। ਪਰ 20 ਲੱਖ ਲਾ ਕੇ ਵੀ ਮੈਂ ਆਪਣੇ ਬੱਚੇ ਦੀ ਲਾਸ਼ ਲੈ ਕੇ ਮੁੜਿਆ, ਮੇਰਾ ਬੱਚਾ ਬਚਿਆ ਨਹੀਂ।
ਮੈਂ ਹੈਰਾਨ ਰਹਿ ਗਿਆ। 5-7 ਲੱਖ ਰੁਪਈਆ ਤਾਂ ਸਾਡੀ ਜ਼ਿੰਦਗੀ 'ਚ ਮਕਾਨ ਵੇਚ ਕੇ ਵੀ ਨਹੀਂ ਬਣਦਾ, ਜੇ ਸਾਡੇ ਕੋਲ ਦਸਾਂ ਨਹੁੰ ਦੀ ਕਮਾਈ ਆ ਤਾਂ। ਅਸੀਂ ਇਲਾਜ ਨਹੀਂ ਕਰਵਾ ਸਕਦੇ, ਆਪਣੇ ਬੱਚਿਆਂ ਨੂੰ ਉੱਚੀ ਵਿੱਦਿਆ ਨਹੀਂ ਦੇ ਸਕਦੇ, ਵਿੱਦਿਆ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਨੌਕਰੀ ਨਹੀਂ ਦੇ ਸਕਦੇ। ਤਾਂ ਜੇ ਨੌਕਰੀ ਨਹੀਂ ਦੇ ਸਕਦੇ ਤੇ ਬੁੱਢੇ ਮਾਂ-ਬਾਪ ਦੀ ਸੇਵਾ ਕਿੱਥੋਂ ਕਰ ਸਕਾਂਗੇ? ਬੁੱਢਾ ਮਾਂ-ਬਾਪ ਇਹ ਕਹਿੰਦਾ ਵੀ ਮੇਰਾ ਬੁਢੇਪੇ ਦਾ ਕੌਣ ਸਹਾਰਾ ਬਣੇਗਾ? ਸਹਾਰਾ ਬਣਨਾ ਵੀ ਚਾਹੁੰਦਾ ਬੰਦਾ ਵੀ ਮੇਰਾ ਮਾਂ-ਬਾਪ ਆ, ਪਰ ਉਹ ਸਹਾਰਾ ਤਾਂ ਤਾਂ ਬਣੇ ਜੇ ਉਹ ਆਪਣੇ ਬੱਚਿਆਂ ਦਾ ਸਹਾਰਾ ਬਣ ਸਕੇ ਤਾਂ। ਉਹ ਕਹਿੰਦਾ, ਬਾਪੂ, ਮੈਂ ਤੇਰੀ ਸੇਵਾ ਤਾਂ ਕਰਨੀ ਚਾਹੁੰਦਾ, ਪਰ ਮੈਂ ਇੰਨੀ ਕਮਾਈ ਨਹੀਂ ਕਰ ਰਿਹਾ ਜਿਹਦੇ ਨਾਲ ਮੈਂ ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰਾਂ ਤੇ ਤੇਰੀ ਸੇਵਾ ਵੀ ਕਰ ਲਵਾਂ। ਇਹ ਸਮਾਜ ਦਾ ਜ਼ਿੰਮਾ ਸੀ ਨਾ, ਉਸ ਮਾਂ-ਬਾਪ ਦਾ ਧਿਆਨ ਰੱਖਣਾ। ਜਦੋਂ ਬੁੱਢਾ ਬੰਦਾ ਹੁੰਦਾ ਤੇ ਇਹ ਸਮਾਜ ਦਾ ਧਿਆਨ ਰੱਖਣਾ ਸਰਕਾਰ ਦਾ ਕੰਮ ਬਣਦਾ, ਪਰ ਇੱਥੇ ਕੋਈ ਨਹੀਂ ਬਣਦਾ। ਇੱਥੇ ਤਾਂ 5-500 ਰੁਪਈਆ ਪੈਨਸ਼ਨ ਲੈਣ ਲਈ ਵੀ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਤੇ 500 ਨਾਲ ਤਾਂ ਚਾਹ ਦਾ ਕੱਪ ਵੀ ਨਹੀਂ ਮਹੀਨੇ ਦਾ ਬਣਦਾ। ਮੇਰਾ ਭਾਵ ਦੱਸਣ ਤੋਂ ਹਾਲਤ ਬਹੁਤੀ ਚੰਗੀ ਨਹੀਂ। ਇਹ ਹਾਲਤ ਮਾੜੀ ਕਿਹਨੇ ਕੀਤੀ ਆ? ਦਿੱਲੀ ਦੇ ਹੁਕਮਰਾਨ ਨੇ ਕੀਤੀ ਆ। ਔਰ ਦਿੱਲੀ ਦਾ ਹੁਕਮਰਾਨ, ਇਹ ਮੈਂ ਖਾਸ ਗੱਲ ਕਹਿਣ ਆਇਆ, ਮੈਂ ਬਾਅਦ ਚਲੇ ਜਾਣਾ। ਦਿੱਲੀ ਦਾ ਹੁਕਮਰਾਨ ਇਹ ਕਹਿ ਰਿਹਾ, ਮੋਦੀ, ਮੈਨੂੰ ਤੀਜੀ ਵਾਰੀ ਸੱਤਾ ਤੇ ਲਿਆਓ। ਜੇ ਤੀਜੀ ਵਾਰੀ ਸੱਤਾ ਤੇ ਆਇਆ, ਪਿੰਡ ਵਾਸੀਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਵੋਟਾਂ ਦਾ ਅਧਿਕਾਰ ਤਾਂ ਛੱਡੋ, ਵੋਟਾਂ ਪਾਉਣ ਦਾ ਸਿਲਸਿਲਾ ਮੁੱਕ ਜਾਏਗਾ ਭਾਰਤ ਦੇ ਵਿੱਚ। ਬੋਲਣ ਦੀ ਆਜ਼ਾਦੀ ਖੋਹ ਲਈ ਜਾਏਗੀ। ਮੈਂ ਕਲਮ ਨਾਲ ਲਿਖ ਸਕਾਂਗਾ? ਨਹੀਂ ਲਿਖ ਸਕਾਂਗਾ। ਮੈਨੂੰ ਲਿਖਣ ਦੀ ਇਜਾਜ਼ਤ ਨਹੀਂ ਦੇਗੀ, ਜੇ ਦੇਗਾ ਤੇ ਜੇਲ੍ਹ ਬੰਦ ਕਰ ਦੇਗਾ। ਜਿੱਦਾਂ ਤੁਸੀਂ ਨਾਟਕ ਮੰਡਲੀ ਬਣਾ ਕੇ ਬੈਠੇ ਹੋ ਨਾ, ਨਾਟਕਾਂ ਦੀ ਸ਼ਾਮ, ਇੱਥੇ ਚੰਗੇ ਨਾਟਕ ਖੇਡੇ ਜਾਣਗੇ। ਜੇ ਮੋਦੀ ਦਾ ਵੱਸ ਚੱਲਿਆ, ਇਦਾਂ ਦੇ ਨਾਟਕ ਨਹੀਂ ਖੇਡਣ ਦੇਗਾ। ਉਹ ਭਗਤ ਸਿੰਘ ਦਾ ਨਾਂ ਤੋਂ ਨਫ਼ਰਤ ਕਰਦਾ, ਉਹ ਸਾਡੇ ਬਾਬੇ ਨਾਨਕ ਦੀ ਬਾਣੀ ਨੂੰ ਨਫ਼ਰਤ ਕਰਦਾ, ਉਹ ਤਾਂ ਪਖੰਡੀ ਆਦਮੀ ਆ, ਉਹਨੂੰ ਸਾਂਝੀਵਾਲਤਾ ਕਿੱਥੇ ਚੰਗੀ ਲੱਗਦੀ ਆ। ਇਸ ਵਾਸਤੇ ਉਹ ਵੋਟਾਂ ਮੰਗਣ ਲਈ ਬੜਾ ਕੁਝ ਕਰਦਾ, ਪਰ ਮੈਂ ਖਤਰਨਾਕ ਗੱਲ ਉਹ ਇਹ ਕਰ ਰਿਹਾ ਵੀ ਜੇ ਤੀਜੀ ਵਾਰੀ ਮੈਂ ਜਿੱਤ ਗਿਆ, ਮੈਂ ਭਾਰਤ ਦਾ ਸੰਵਿਧਾਨ ਬਦਲਾਂਗਾ, ਮੈਂ ਰਿਜ਼ਰਵੇਸ਼ਨ ਵੀ ਬੰਦ ਕਰ ਦਵਾਂਗਾ ਔਰ ਮੈਂ ਭਾਰਤ ਦੇ ਲੋਕਾਂ ਦੀਆਂ ਜ਼ਮੀਨਾਂ ਅਡਾਨੀਆਂ ਤੇ ਅੰਬਾਨੀਆਂ ਦੇ ਹਵਾਲੇ ਕਰਾਂਗਾ ਔਰ ਉਹਨਾਂ ਦੇ ਨਾਲ ਫਿਰ ਦੇਸ਼ ਦੀ ਪੈਦਾਵਾਰ ਵੱਧ ਜਾਏਗੀ। ਮੇਰਾ ਭਾਵ ਅੰਦਾਜ਼ਾ ਲਾਓ ਵੀ ਤੀਜੀ ਵਾਰੀ ਸੱਤਾ ਤੇ ਆਉਣ ਤੋਂ ਬਾਅਦ ਸੰਵਿਧਾਨ ਬਦਲੇਗਾ, ਮਨੂਵਾਦੀ ਢਾਂਚਾ ਲਿਆਏਗਾ, ਜਿੱਥੇ ਜਾਤ ਪਾਤ ਦਾ ਬੋਲਬਾਲਾ ਹੋਏਗਾ, ਔਰਤਾਂ ਦੇ ਬਾਰੇ ਵਤੀਰਾ ਉਹੀ ਲਿਆ ਜਾਏਗਾ ਜੋ ਪਹਿਲਵਾਨ ਕੁੜੀਆਂ ਵਾਸਤੇ ਲਿਆ। ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭਨ ਤਾੜਨ ਕੇ ਅਧਿਕਾਰੀ। ਇਹ ਮੋਦੀ ਦਾ ਧਰਮ ਕਹਿੰਦਾ ਇਹ ਗੱਲ ਜੋ ਮੈਂ ਕਹਿ ਰਿਹਾ।
ਪਸ਼ੂ ਵੀ ਕੁੱਟਿਆਂ ਸੂਤ ਆਉਂਦਾ ਤੇ ਔਰਤਾਂ ਵੀ ਕੁੱਟਿਆਂ ਸੂਤ ਆਉਂਦੀਆਂ। ਮੇਰੀ ਮਾਂ ਕੁੱਟਣ ਵਾਲੀ ਆ? ਮੇਰੀ ਬੱਚੀ ਕੁੱਟੇ ਤੇ ਸੂਤ ਆਉਂਦੀ ਆ? ਮੋਦੀ ਦਾ ਫਲਸਫਾ ਇਹ ਕਹਿੰਦਾ, ਮਨੂਵਾਦ ਦਾ ਫਲਸਫਾ ਇਹ ਕਹਿੰਦਾ, ਉਹ ਇਹ ਲਾਜ਼ਮੀ ਲਾਗੂ ਕਰੇਗਾ। ਉਹ ਧਰਮਾਂ ਦੇ ਨਾਂ ਤੇ ਸੰਨ 47 ਬਣਾਉਣਾ ਚਾਹੁੰਦਾ ਦੁਬਾਰਾ। 47 'ਚ ਜੋ ਹੋਇਆ ਤੁਸੀਂ ਪੰਜਾਬ ਦੇ ਲੋਕਾਂ ਨੇ ਦੇਖਿਆ। ਸਾਡੀਆਂ ਧੀਆਂ ਉਧਰ ਨਹੀਂ ਬਚੀਆਂ, ਇੱਧਰ ਉਹਨਾਂ ਦੀਆਂ ਧੀਆਂ ਨਹੀਂ ਬਚੀਆਂ। ਘੱਟ ਕਿਸੇ ਨੇ ਨਹੀਂ ਕੀਤੀ। ਜਿਹੜੀਆਂ ਕੁੜੀਆਂ ਇਕੱਠੇ ਚਰਖਾ ਕੱਤਦੀਆਂ ਸਨ, ਇਕੱਠੀਆਂ ਬਾਤਾਂ ਕਰਦੀਆਂ ਸਨ, ਰਾਤੋਂ ਰਾਤ ਲੋਕਾਂ ਦੀਆਂ ਅੱਖਾਂ ਬਦਲ ਗਈਆਂ। ਉਧਰ ਸਾਡੀਆਂ ਧੀਆਂ ਨਾਲ ਜ਼ਬਰਦਸਤੀ ਵਿਆਹ ਕਰਾਏ ਗਏ, ਇੱਧਰ ਉਹਨਾਂ ਦੀਆਂ ਧੀਆਂ ਨਾਲ ਜ਼ਬਰਦਸਤੀ ਵਿਆਹ ਕਰਾਏ ਗਏ। 5 ਲੱਖ ਲੋਕ ਮਰੇ ਉਹਦੇ, 5 ਲੱਖ ਲੋਕ ਮਰੇ। ਕਾਹਦੇ ਨਾਂ ਤੇ? ਧਰਮਾਂ ਦੇ ਨਾਂ ਤੇ ਦੰਗਾ ਕਰਾ ਦਿੱਤਾ। ਮੁਸਲਮਾਨਾਂ ਨੂੰ ਕਹਿ ਤਾ, ਤੁਸੀਂ ਹਿੰਦੂ ਤੇ ਸਿੱਖਾਂ ਨੂੰ ਜਿੰਨਾ ਮਾਰੋਗੇ, ਤੁਹਾਨੂੰ ਪਰੀਆਂ ਜ਼ਿਆਦਾ ਮਿਲਣਗੀਆਂ। ਤੇ ਸਾਨੂੰ ਇਹ ਕਹਿ ਦਿੱਤਾ ਵੀ ਜਿੰਨੇ ਮੁਸਲਮਾਨ ਵੱਢੋਗੇ ਨਾ, ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੇ ਚਰਨਾਂ 'ਚ ਵਾਸਾ ਦੇਣਗੇ। ਇਹ ਦੋਨੇ ਪਾਸੇ ਭਾਣਾ ਬਹੁਤ ਮਾੜਾ ਵਾਪਰਿਆ। ਹਾਲੇ ਸਾਡੇ ਜ਼ਖਮ ਮੱਲੇ ਆ, ਹਾਲੇ ਸਾਡੀਆਂ ਯਾਦਾਂ ਪੁਰਾਣੀਆਂ ਤਾਜ਼ਾ ਆ। ਹੌਲੀ ਹੌਲੀ ਮੁੱਕਦੇ ਜਾ ਰਹੇ ਆ, ਪਰ ਫਿਰ ਵੀ ਕੁਝ 47 ਦੀਆਂ ਗੱਲਾਂ ਹਾਲੇ ਦਿਮਾਗਾਂ 'ਚ ਆ। ਇਹ ਮੋਦੀ ਦੁਬਾਰਾ 47 ਬਣਾਉਣਾ ਚਾਹੁੰਦਾ ਆ। ਉਹ ਧਰਮਾਂ ਦੇ ਨਾਂ ਤੇ ਫਸਾਦ ਕਰਾਉਣੇ ਚਾਹੁੰਦਾ ਆ। ਇਸੇ ਕਰਕੇ ਰੋਜ਼ ਝੂਠਾ ਪ੍ਰਚਾਰ ਕਰਦਾ, ਉਹ ਦੇਖਿਓ ਕਿਤੇ ਮੈਨੂੰ ਰਾਜਗੱਦੀ ਦੇ ਦਿਓ, ਜੇ ਕਿਤੇ ਵਿਰੋਧੀਆਂ ਨੂੰ, ਕਾਂਗਰਸ ਨੂੰ ਰਾਜਗੱਦੀ ਦੇ ਦਿੱਤੀ, ਕਮਿਊਨਿਸਟਾਂ ਨੂੰ ਦੇ ਦਿੱਤੀ, ਇਹ ਤੁਹਾਡਾ ਮੰਗਲ ਸੂਤਰ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਗੇ। ਕਿੱਡਾ ਝੂਠਾ ਬੰਦਾ ਆ। ਔਰਤਾਂ ਦਾ ਮੰਗਲ ਸੂਤਰ ਹੁੰਦਾ ਉਹਦੇ ਪਤੀ ਦਾ ਸੁਹਾਗ, ਉਹਦੀ ਨਿਸ਼ਾਨੀ। ਅੱਗੇ ਕਿੰਨੀ ਕੁ ਵਾਰੀ ਅਸੀਂ ਤਾਂ ਮੰਗਲ ਸੂਤਰ ਲੋਕਾਂ ਦੇ ਦਿੰਨੇ ਆ ਜਾ ਜਾ ਕੇ, ਧੀਓ, ਆਹ ਮੰਗਲ ਸੂਤਰ ਤੁਹਾਡਾ ਆ। ਮੰਗਲ ਸੂਤਰ ਤਾਂ ਖੋਹ ਰਹੇ ਅਮੀਰ ਬੰਦੇ ਜਿਹੜੇ ਮੋਦੀ ਦੇ ਮਿੱਤਰ ਆ, ਪਰ ਸਾਨੂੰ ਲੜਾਉਣ ਵਾਸਤੇ ਕਹਿ ਰਿਹਾ ਵੀ ਇਹ ਮੰਗਲ ਸੂਤਰ ਤੁਹਾਡਾ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਗੇ। ਨਾਲੇ ਉਹ ਕਹਿੰਦਾ ਬਈ ਜੇ ਇੰਨਾ ਦੇਖੋ, ਅੰਦਾਜ਼ਾ ਲਾਓ ਪ੍ਰਧਾਨ ਮੰਤਰੀ ਦਾ, ਕਹਿੰਦਾ ਜੇ ਮੈਂ ਹਰ ਗਿਆ, ਇਹ ਕਾਂਗਰਸ ਵਾਲੇ ਜਿੱਤ ਗਏ, ਕਮਿਊਨਿਸਟ ਜਿੱਤ ਗਏ, ਇਹਨਾਂ ਕੋਲ, ਜੇ ਤੁਹਾਡੇ ਕੋਲ ਦੋ ਮੱਝਾਂ ਹੋਣਗੀਆਂ, ਇੱਕ ਮੱਝ ਤੁਹਾਡੇ ਕੋਲ ਰਹੇਗੀ, ਦੂਜੀ ਮੱਝ ਮੁਸਲਮਾਨਾਂ ਨੂੰ ਦੇ ਦੇਣਗੇ। ਜੇ ਤੁਹਾਡੇ ਕੋਲ ਦੋ ਮਕਾਨ ਹੋਣਗੇ, ਇੱਕ ਤੁਹਾਡੇ ਪਿੰਡ 'ਚ ਹੋਏਗਾ, ਇੱਕ ਫਿਲੌਰ 'ਚ ਹੋਏਗਾ, ਪਿੰਡ ਵਾਲਾ ਮਕਾਨ ਤੁਹਾਡਾ ਰਹਿ ਜਾਏਗਾ, ਫਿਲੌਰ ਵਾਲਾ ਇਹ ਖੋਹ ਕੇ ਮੁਸਲਮਾਨਾਂ ਨੂੰ ਦੇ ਦੇਣਗੇ। ਜੇ ਤੁਹਾਡੇ ਚਾਰ ਕਮਰੇ ਆ, ਦੋ ਮੁਸਲਮਾਨਾਂ ਨੂੰ ਦੇ ਦੇਣਗੇ, ਦੋ ਆਪ ਘਰ ਨੂੰ ਰੱਖ ਲਿਓ। ਇਦਾਂ ਦਾ ਝੂਠਾ ਪ੍ਰਚਾਰ ਕਰ ਰਿਹਾ ਤਾਂ ਕਿ ਸਾਡੇ ਧਰਮ ਦੇ ਨਾਂ ਤੇ ਪਾੜਾ ਪੈ ਜਾਏ। ਮਨੂਵਾਦ ਲਾਗੂ ਕਰਨਾ ਚਾਹੁੰਦਾ। ਜਦੋਂ ਦਲਿਤਾਂ ਦਾ ਗਲ ਵਿੱਚ ਕੁੱਜਾ ਪਾਇਆ ਜਾਂਦਾ ਸੀ ਤਾਂ ਕਿ ਦਲਿਤ ਆਪਣੇ ਕੁੱਜੇ 'ਚ ਥੁੱਕੇ। ਦਲਿਤ ਦੇ ਕੰਨਾਂ ਵਿੱਚ ਸਿੱਕਾ ਪਾ ਦਿੱਤਾ ਜਾਏ ਕਿ ਦਲਿਤਾਂ ਦਾ ਮੁੰਡਾ ਪੜ੍ਹਾਈ ਨਾ ਕਰ ਸਕੇ। ਦਲਿਤਾਂ ਦੇ ਪਿੱਛੇ ਛਿੰਗਾਂ ਬੰਨ੍ਹ ਦਿਓ ਤਾਂ ਕਿ ਇਹਦੀ ਪੈੜ ਮਿਟ ਜਾਏ, ਲੋਕੀ ਭਿੱਟੇ ਨਾ ਜਾਣ। ਔਰ ਇਹੀ ਨਹੀਂ ਇਕੱਲਾ, ਦਲਿਤਾਂ ਦਾ ਸ਼ਮਸ਼ਾਨ ਘਾਟ ਵੀ ਵੱਖਰਾ ਹੋਵੇ, ਪਾਣੀ ਵੀ ਵੱਖਰਾ ਹੋਵੇ। ਸਾਨੂੰ ਇੱਦਾਂ ਵੀ ਮੰਦਰ ਜਾਣ ਦੀ ਇਜਾਜ਼ਤ ਨਾ ਹੋਵੇ ਜਿੱਥੇ ਮੋਦੀ ਜਾਂਦਾ ਆ। ਰੱਬ ਦੇ ਦਰ ਤੇ ਵੀ ਸਾਡਾ ਵੇਰਵਾ ਵੱਟਾ ਕੀਤਾ ਗਿਆ। ਮੋਦੀ ਦੁਬਾਰਾ ਉਹ ਲਿਆਉਣਾ ਚਾਹੁੰਦਾ। ਮਨੂਵਾਦ ਦਾ ਟਾਕਰਾ ਕਰਦਿਆਂ ਰਵਿਦਾਸ ਜੀ ਨੇ ਬਾਣੀ ਰਚੀ। ਮਨੂਵਾਦ ਦਾ ਟਾਕਰਾ ਕੀਤਿਆਂ ਨਾਨਕ ਨੇ ਕਿਹਾ, "ਨੀਚਾ ਅੰਦਰ ਨੀਚ ਹੂੰ, ਨੀਚੀ ਹੂੰ ਅਤ ਨੀਚ।" ਇਸ ਮਨੂਵਾਦ ਦਾ ਟਾਕਰਾ ਕਰਨ ਵਾਸਤੇ ਕਿਹਾ, ਪਖੰਡਾਂ 'ਚ ਕਿਉਂ ਪੈਂਦੇ ਹੋ? ਜੇ ਤੁਸੀਂ ਸੂਰਜ ਨੂੰ ਪਾਣੀ ਦਿੰਦੇ ਹੋ ਤੇ ਮੈਂ ਕਰਤਾਰਪੁਰ ਦੇ ਖੇਤਾਂ ਨੂੰ ਪਾਣੀ ਦਿੰਨਾ। ਜੇ ਤੁਹਾਡਾ ਪਹੁੰਚ ਸਕਦਾ ਤੇ ਮੇਰਾ ਕਰਤਾਰਪੁਰ ਕਿਉਂ ਨਹੀਂ ਪਹੁੰਚਦਾ? ਇਹ ਬਾਬੇ ਨਾਨਕ ਨੇ ਕਿਹਾ। ਇਹ ਮਨੂਵਾਦ ਲਿਆ ਕੇ ਸਾਡੀ ਬਾਣੀ ਦਾ ਖਾਤਮਾ ਕਰਨਾ ਚਾਹੁੰਦੇ ਆ, ਸਾਡੇ ਵਿਚਾਰਾਂ ਨੂੰ ਤੋੜਨਾ ਚਾਹੁੰਦੇ, ਜਿਹੜੇ ਵਿਚਾਰ ਭਗਤ ਸਿੰਘ ਦੇ ਸਨ। ਇਹ ਮੈਂ ਗੱਲਾਂ ਗੰਭੀਰਤਾ ਨਾਲ ਕਹਿ ਰਿਹਾ, ਇਹ ਬਚ ਕੇ ਰਹੋ, ਇਹ ਮਨੂਵਾਦ ਦੁਬਾਰਾ ਲਿਆਉਣਾ ਚਾਹੁੰਦਾ। ਔਰ ਚੌਥਾ, ਇਹ ਭਗਤ ਸਿੰਘ ਦੇ ਵਿਚਾਰਾਂ ਤੇ ਕਾਟਾ ਫੇਰਨਾ ਚਾਹੁੰਦਾ। ਬਰਾਬਰਤਾ ਦੀ ਗੱਲ ਨਾ ਕਰੋ, ਤੁਸੀਂ ਗੱਲਾਂ ਕਰੋ। ਮੈਂ ਦੇਖੋ ਭਗਤੀ ਕਿੱਦਾਂ ਕਰਦਾ, ਲੰਮਾ ਪੈ ਕੇ ਮੰਦਰ ਜਾਨਾ, ਪਖੰਡੀ ਬੜਾ ਨਾ। ਕਦੀ ਪ੍ਰਧਾਨ ਮੰਤਰੀ ਵੀ ਦੇਖਿਆ ਮੰਦਰਾਂ ਦੇ ਉਦਘਾਟਨ ਕਰਦਾ? ਮੰਦਰ ਹਾਲੇ ਪੂਰਾ ਹੋਇਆ ਨਹੀਂ, ਮੰਦਰ ਬਣਿਆ ਨਹੀਂ, ਉਦਘਾਟਨ ਕਰਾਓ, ਕਿਸੇ ਮਹਾਪੁਰਸ਼ ਤੋਂ ਕਰਾ ਲਓ, ਧਾਰਮਿਕ ਬੰਦੇ ਤੋਂ ਕਰਾਓ। ਗੁਰਦੁਆਰੇ ਦਾ ਉਦਘਾਟਨ ਗੁਰਦੁਆਰੇ ਦਾ ਕੋਈ ਗ੍ਰੰਥੀ ਕਰ ਸਕਦਾ, ਕੋਈ ਮੰਦਰ ਦਾ ਕੋਈ ਬਹੁਤ ਵੱਡਾ ਜਿਹੜਾ ਉਹਨਾਂ ਦਾ ਵੱਡਾ ਭਗਤ ਆ, ਉਹਨਾਂ ਦਾ ਆਗੂ ਆ, ਉਹ ਕਰ ਸਕਦਾ, ਲੇਕਿਨ ਪ੍ਰਧਾਨ ਮੰਤਰੀ ਕਰੇ ਮੰਦਰ ਦਾ ਉਦਘਾਟਨ ਕਿ ਉਹ ਵੋਟਾਂ ਲੈਣੀਆਂ ਧਰਮ ਦੇ ਨਾਂ ਤੇ, ਮੈਂ ਮੰਦਰ ਤੁਹਾਡੇ ਲਈ ਬਣਾ ਕੇ ਦਿੱਤਾ। ਮੋਦੀਆ, ਮੰਦਰ ਤਾਂ ਸਾਡੇ ਪਿੰਡਾਂ ਵਿੱਚ ਵੀ ਆ, ਸਾਡੇ ਦਿਲਾਂ 'ਚ ਵੀ ਮੰਦਰ ਵਸਦੇ ਆ, ਸਾਡੇ ਦਿਲਾਂ 'ਚ ਵੀ ਰਾਮ ਦਾ ਨਾਂ ਆ, ਨਾਨਕ ਦਾ ਨਾਂ ਆ, ਰਵਿਦਾਸ ਜੀ ਦਾ ਨਾਂ ਆ। ਲੇਕਿਨ ਤੇਰਾ ਪਖੰਡ ਇਸ ਕਰਕੇ ਆ ਵੀ ਤੂੰ ਲੋਕਾਂ ਦੀਆਂ ਵੋਟਾਂ ਲੈਣੀਆਂ ਚਾਹੁੰਦਾ ਧਰਮਾਂ ਦੇ ਨਾਂ ਤੇ। ਰੁਜ਼ਗਾਰ ਨਹੀਂ ਦੇਣਾ, ਰੁਜ਼ਗਾਰ ਦੀ ਗੱਲ ਨਹੀਂ ਕਰਦਾ ਉਹ, ਰੁਜ਼ਗਾਰ ਦੀ ਗੱਲ ਨਹੀਂ ਕਰਦਾ, ਪੜ੍ਹਾਈ ਦੀ ਗੱਲ ਨਹੀਂ ਕਰਦਾ, ਲੋਕਾਂ ਦੇ ਇਲਾਜ ਦੀ ਗੱਲ ਨਹੀਂ ਕਰਦਾ। ਗੱਲਾਂ ਕਰਦਾ ਵੀ ਮੈਨੂੰ ਸੱਤਾ ਦੇ ਦਿਓ, ਮੈਂ ਦੁਨੀਆ ਦਾ ਮਹਾਗੁਰੂ ਬਣ ਜਾਣਾ ਤੇ ਮੈਂ ਧਰਮ ਦੇ ਨਾਂ ਤੇ ਰਾਜ ਕਾਇਮ ਕਰ ਦੇਣਾ, ਤੁਹਾਡਾ ਵੋਟਾਂ ਦਾ ਅਧਿਕਾਰ ਮੈਂ ਖੋਹ ਲੈਣਾ। ਬਸ ਮੈਂ ਤੁਹਾਨੂੰ ਅੱਜ ਇਹ ਬੇਨਤੀ ਕਰਨ ਆਇਆ। ਖੁਸ਼ੀ ਆ ਬਹੁਤ ਮੈਨੂੰ ਪਹਿਲਾਂ ਹੀ ਮੇਰੀਆਂ ਧੀਆਂ, ਮੇਰੀਆਂ ਭੈਣਾਂ ਤੇ ਨੌਜਵਾਨ ਪਿੰਡ ਦੇ ਦੇਖ ਕੇ ਵੀ ਚੰਗਾ ਲੱਗਾ। ਜਿਹੜੇ ਨੌਜਵਾਨਾਂ ਬਾਰੇ ਕਿਹਾ ਜਾਂਦਾ ਨਸ਼ਿਆਂ 'ਚ ਚਲ ਗਏ ਆ, ਨੌਜਵਾਨ ਭਗਤ ਸਿੰਘ ਨੂੰ ਭੁੱਲ ਗਏ ਆ, ਤੁਹਾਨੂੰ ਦੇਖ ਕੇ ਲੱਗਦਾ ਨਹੀਂ ਭੁੱਲੇ ਹਲੇ ਭਗਤ ਸਿੰਘ ਨੂੰ ਤੁਸੀਂ। ਜੇ ਭਗਤ ਸਿੰਘ ਨੂੰ ਭੁੱਲ ਜਾਵਾਂਗੇ ਨਾ, ਰੁਲ ਜਾਵਾਂਗੇ। 24 ਸਾਲ ਦਾ ਮੁੰਡਾ ਫਾਂਸੀ ਲੱਗ ਗਿਆ, ਉਹਨੂੰ ਕਿਹਾ ਵੀ ਫਾਂਸੀ ਤੇਰਾ ਉਪਾਅ ਕਰ ਲੈਨੇ ਆਂ, ਜ਼ਮਾਨਤ ਕਰਾ ਲੈਨੇ ਆਂ। ਭਗਤ ਸਿੰਘ ਆਪਣੇ ਬਾਪ ਨੂੰ ਕਹਿੰਦਾ ਵੀ ਜ਼ਮਾਨਤ ਨਾ ਕਰਾਈਂ, ਮੈਂ ਜ਼ਿੰਦਗੀ 'ਚ ਹੋਰ ਜੀਣਾ ਨਹੀਂ ਚਾਹੁੰਦਾ, ਮੈਂ ਲੋਕਾਂ ਦੀ ਨਿਗਾਹ 'ਚ ਗਿਰਨਾ ਨਹੀਂ ਚਾਹੁੰਦਾ।
ਲੋਕ ਮੈਨੂੰ ਵੱਡਾ ਬਣਾ ਕੇ ਬੈਠੇ ਆ, ਮੈਂ ਫਾਂਸੀ ਜਾਵਾਂ ਤਾਂ ਹੀ ਚੰਗਾ ਆ। ਸਰਾਭਾ ਤਾਂ 17 ਸਾਲ ਦਾ ਫਾਂਸੀ ਲੱਗ ਗਿਆ। ਗੁਰੂ ਗੋਬਿੰਦ ਸਿੰਘ ਦੇ ਚਾਰ ਬੱਚੇ ਤਾਂ ਦੋ ਜੰਗ ਵਿੱਚ ਸ਼ਹੀਦ ਹੋ ਗਏ, ਦੋ ਨੀਹਾਂ ਵਿੱਚ ਚੁਣੇ ਗਏ। ਇਦਾਂ ਦਾ ਇਤਿਹਾਸ ਹੈ ਆਪਣਾ ਸਾਰਿਆਂ ਦਾ। ਇਹ ਇਤਿਹਾਸ ਜੇ ਬਚਾਉਣਾ, ਬਸ ਤੁਹਾਨੂੰ ਬੇਨਤੀ ਕਰਨੀ ਆ, ਵੋਟਾਂ ਦੇ ਦੌਰਾਨ ਕਿਤੇ ਮੋਦੀ ਦੇ ਬੰਦਾ ਜਾਂ ਮੋਦੀ ਦੇ ਮਿੱਤਰਾਂ ਦਾ ਬੰਦਾ ਨਾ ਜਿਤਾ ਦਿਓ। ਦੇਸ਼ ਦਾ ਨੁਕਸਾਨ ਕਰ ਦੇਗਾ। ਐਸਾ ਉਹ ਬੰਦਾ ਪਖੰਡੀ ਆ ਜਿਹਦਾ ਕੋਈ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਆ। ਮੈਂ ਯਤਨ ਕਰਦਾ ਲੇਖ ਲੂਖ ਲਿਖਣ ਦਾ, ਪਰ ਮੇਰੇ ਲੇਖਾਂ ਦੇ ਨਾਲ ਕਿੰਨਾ ਕੁ ਉਹਦਾ ਪ੍ਰਗਟਾਵਾ ਹੁੰਦਾ, ਮੈਨੂੰ ਭਰੋਸਾ ਨਹੀਂ ਬਣਦਾ ਵੀ ਜਿੰਨਾ ਉਹ ਕੰਮ ਕਰਦਾ ਉਹਦਾ ਪੂਰਾ ਮੈਂ ਗੱਲ ਦੱਸ ਸਕਾਂ ਲੋਕਾਂ ਨੂੰ। ਇਸ ਲਈ ਮੈਨੂੰ ਚੰਗਾ ਲੱਗਾ, ਖੁਸ਼ੀ ਆ, ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹੋਇਆ। ਇਹ ਨਾਟਕ ਮੇਲਾ ਕਾਮਯਾਬ ਹੋਵੇ, ਸੁਣ ਕੇ ਜਾਇਓ ਤੇ ਸੁਣਨ ਤੋਂ ਬਾਅਦ ਆਪਣੇ ਮਨਾਂ 'ਚ ਵਸਾਇਓ। ਜੇ ਦੇਸ਼ ਬਚਾਉਣਾ, ਜੇ ਗੁਰੂ ਰਵਿਦਾਸ ਦਾ ਉਹ ਜਿਹੜਾ ਬੇਗਮਪੁਰਾ ਵਸਾਉਣਾ ਜਿੱਥੇ ਗਮ ਨਾ ਹੋਵੇ, ਜਿੱਥੇ ਭਾਈ ਲਾਲੋ ਦਾ ਰਾਜ ਹੋਵੇ, ਜੇ ਉਦਾਂ ਦਾ ਵਸਾਉਣਾ ਨਾ, ਨਾਨਕ ਦਾ ਵਿਚਾਰ ਲੈ ਕੇ, ਇਹ ਸਾਰੇ ਵਿਚਾਰ ਲੈ ਕੇ ਪੱਲੇ ਬੰਨ੍ਹਿਓ ਤੇ ਪੰਜਾਬ ਦੀ ਧਰਤੀ ਤੋਂ ਮੋਦੀ ਦਾ ਮਿੱਤਰ ਤੇ ਮੋਦੀ ਦਾ ਬੰਦਾ ਜਿੱਤ ਕੇ ਤਾਂ ਕੀ, ਪਿੰਡ ਦੀ ਇੱਕ ਵੋਟ ਦਾ ਕਾਬਲ ਨਾ ਬਣੇ ਵੀ ਇੱਕ ਬੰਦਾ ਵੀ ਪਿੰਡ ਦਾ ਵੋਟ ਪਾਦਾ ਹੈ। ਜਿਹੜਾ ਬੰਦਾ ਸਾਨੂੰ ਧਰਮਾਂ ਦੇ ਨਾਂ ਤੇ ਪਾੜਨਾ ਚਾਹੁੰਦਾ, ਮਾਰਨਾ ਚਾਹੁੰਦਾ, ਅਸੀਂ ਉਹਦਾ ਪਰਛਾਵਾਂ ਨਹੀਂ ਦੇਖਣਾ ਚਾਹੁੰਦੇ। ਇਹ ਮੇਰਾ ਨਿਮਰਤਾ ਨਾਲ ਬੇਨਤੀ ਆ, ਆਪਣੇ ਵੱਲੋਂ, ਮੇਰੀ ਧਿਰ ਵੱਲੋਂ, ਲਾਲ ਝੰਡੇ ਵੱਲੋਂ, ਭਗਤ ਸਿੰਘ ਵੱਲੋਂ, ਜਿਹਦੇ ਵੱਲੋਂ ਮਰਜ਼ੀ ਸਮਝ ਲਓ, ਆਪਣਾ ਭਰਾ ਸਮਝ ਕੇ ਸਮਝ ਲਓ। ਮੈਂ ਤੁਹਾਨੂੰ ਇਹ ਬੇਨਤੀ ਕਰ, ਨੌਜਵਾਨੋ, ਤੁਸੀਂ ਮੋਹਰੇ ਲੱਗਿਓ, ਸਾਰਾ ਪਿੰਡ ਨੂੰ ਨਾਲ ਜੋੜਿਓ। ਇਹ ਪਿੰਡ ਇੱਕ ਨਵਾਂ ਰਿਕਾਰਡ ਬਣਾਵੇ ਵੀ ਪੰਜਾਬ ਦੇ ਲੋਕਾਂ ਨੇ ਦੱਸਤਾ, ਮੋਦੀਆ ਜੇ ਤੂੰ ਸਾਨੂੰ ਦਿੱਲੀ ਨਹੀਂ ਵੜਨ ਦਿੰਦਾ, ਅਸੀਂ ਤੈਨੂੰ ਪੰਜਾਬ ਦੀਆਂ ਜੂਹਾਂ ਨਹੀਂ ਵੜਨ ਦੇਵਾਂਗੇ। ਇਹ ਲੋਕੀ ਸਿੱਧ ਕਰ ਦੇਣ ਚੋਣਾਂ 'ਚ। ਬਸ ਮੈਂ ਸਮਾਂ ਲੈ ਗਿਆ, ਮੈਂ ਬਹੁਤ ਰਿਣੀ ਹਾਂ ਤੁਹਾਡਾ। ਸਵੇਰੇ ਫੇਰ ਕਿਤੇ ਜਾਣਾ ਦੂਰ, ਮੈਂ ਛੁੱਟੀ ਚਾਹੁੰਦਾ, ਇਸ ਕਰਕੇ ਨਹੀਂ ਮੇਰਾ ਜੀ ਕਰਦਾ ਸੀ ਮੈਂ ਲੰਮਾ ਸਮਾਂ ਬਹਿ ਕੇ ਨਾਟਕ ਦੇਖਾਂ, ਮੈਂ ਵਾਪਸ ਚੱਲ ਜਾਣਾ। ਬਹੁਤ ਬਹੁਤ ਧੰਨਵਾਦ ਭੈਣਾਂ ਤੇ ਭਰਾਵਾਂ ਦਾ, ਸ਼ੁਕਰੀਆ।